ਸਿੰਘ ਨੂੰ ਮਨਿੰਦਰ ਲੈ ਦੇਣ ਲੱਗਿਆ ਜੀ ਗੋਲੀ।
ਗੋਲੀ।
ਆ ਲੈ, ਆ ਲੈ, ਕਾਲੀ ਨਾ ਚਾਚੀ ਖਾਲੀ।
ਲੀ। ਹਾਂ ਹਾਂ ਲੈ।
ਸਤਿ ਸ੍ਰੀ ਅਕਾਲ ਮਨਿੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਚੱਲੇ ਸਕੂਲ ਨੂੰ।
ਹੂੰ ਤੇ ਅੱਜ ਨਾਲੇ ਤੁਹਾਨੂੰ ਸਾਰਿਆਂ ਨੂੰ ਜੀ ਮੁਬਾਰਕਾਂ। ਹੁਣ ਤੁਸੀਂ ਪੁੱਛੋਗੇ ਮੁਬਾਰਕਾਂ ਕਾਹਦੀਆਂ ਹੈ?
ਤੇ ਅੰਗਦ ਅੱਜ ਹੋ ਗਿਆ ਨੌ ਮਹੀਨਿਆਂ ਦਾ।
ਨੌਵਾਂ ਮਹੀਨਾ ਲੰਘ ਗਿਆ, ਅੱਠ ਦਾ ਪੂਰਾ ਹੋ ਗਿਆ।
ਨੌ ਨੌ ਅੱਠ ਮਹੀਨਿਆਂ ਦਾ ਇਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਆਪਾਂ ਲੱਗੇ ਜੀ ਸਬਜ਼ੀ ਭਾਜੀ ਦੀ ਤਿਆਰੀ ਕਰਨ, ਜਿਹੜਾ ਰੋਜ਼ ਘਰ ਤੋਂ
ਜਿਹੜੀ ਅੱਜ ਆਹ ਜਿਹੜੀ ਆਹ ਸਬਜ਼ੀ, ਮੈਂ ਤੈਨੂੰ ਐ ਪੁੱਛਣਾ ਵੀ ਇਹਨੂੰ ਕਿਆ ਕਹਿੰਦੇ ਆ ਭਲਾ ਇਹਨੂੰ ਇਹਨੂੰ ਜਿਹੜੀ ਉੱਪਰ ਪਈ ਆ?
ਪਰਪਲ।
ਪਰਪਲ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਜਿਹੜੀ ਪਰਪਲ ਦੀ ਸਬਜ਼ੀ ਆ, ਕਿਹਨੇ ਕਿਹਨੇ ਖਾਧੀ ਆ।
ਪਤਾ ਕਿਆ ਕਹਿੰਦੇ ਜਦ ਜਾ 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 ਜਾ,
ਔਰ ਕਹਿੰਦੇ ਜੀ ਇਹਦੇ ਵਿੱਚ ਇੰਨੇ ਕੁ ਵਿਟਾਮਿਨ ਆ। ਚੱਲ ਚੱਲ, ਛੇਤੀ ਛੇਤੀ, ਅੱਜ ਲੇਟ ਲੇਟ ਲੇਟ, ਅੱਜ ਇਹਨਾਂ ਦੀ ਬੱਸ ਲੇਟ ਆ।
ਪਹਿਲਾਂ ਹੀ ਬੱਸ ਲੇਟ ਅੱਜ। ਇਹ ਐ ਪਤਾ ਨਹੀਂ ਕਾਹਦੇ ਤੁਰਦਾ ਇਹ ਲੱਤ ਇਹਦੀ, ਮਾੜੇ ਦੇਖਿਓ ਵੀ ਕਿਆ ਦਿੱਕਤ ਕਿਆ। ਦੇਖਿਓ ਕਿੱਦਾਂ ਲੱਤ ਨੂੰ ਇਹ ਥੋੜਾ ਜਿਹਾ ਨਾ ਲੱਕ ਜੀ ਜੱਕ ਪਾ ਕੇ ਜੀ ਤੁਰਦਾ ਇਹ, ਜਿਵੇਂ ਜਿਹੜੀ ਇਹਨੂੰ ਨਾੜ ਚੜੀ ਜੱਦੀ।
ਕਿਆ ਕਹਤੇ?
ਹੁਣ ਵੀ ਇਹ ਜੱਕ ਜੀ ਇਹਨੂੰ ਲੱਤ ਵਿੱਚ।
ਦੇਖ ਲੂੰਗਾ ਮੈਂ,
ਹਾਂ, ਵੀ ਇੱਕ ਵਾਰੀ ਆਪਣੇ ਹਨਾ ਗੌਰ ਨਾਲ ਦੇਖਿਓ। ਇਹ ਪਰਪਲ ਦੀ ਗੱਲ ਆ ਗਈ।
ਦੇਖ ਲੂੰਗਾ।
ਤੋਰੀਆਂ ਲੱਗੀਆਂ ਹੋਈਆਂ ਦੀ ਕੱਚੀਆਂ ਕੱਚੀਆਂ ਥੋੜੀ ਜਿਹੀਆਂ ਹੋਣੀ ਅੱਧਾ ਕੁ ਕਿਲੋ। ਚੱਲ ਮੈਂ ਉਹ ਤੋੜ ਲਈ, ਵਿੱਚ ਦੋ ਆਲੂ। ਫਿਰ ਆ ਪਰਪਲ ਜੇ ਬਹੁਤ ਲੱਗੇ ਹੋਏ ਤੀ, ਇਹ ਤੂੰ ਪਿਆਜ਼ ਪਾ ਕੇ ਵੀ ਬਹੁਤ ਸਵਾਦ ਬਣਦੇ ਇਕੱਲੇ। ਮੈਂ ਸੋਚਿਆ ਵੀ ਆਲੂ ਵੀ ਪਾ ਲੈਂਦੇ, ਚੱਲ ਡੰਗ ਸਾਰਨਾ, ਘਰ ਦੀ ਸਬਜ਼ੀ ਆ, ਨਾਲੇ ਨਾ ਕੋਈ ਸਪਰੇਅ ਆ, ਵਧੀਆ ਦੋ ਡੰਗ ਸਾਰ ਜਾਣੇ ਆਪਣੇ।
ਦੇਖੋ ਸਾਡੇ ਤੋਰੀ ਵੀ ਲੱਗੀ ਹੋਈ ਹੈ ਜੀ, ਤੇ ਆਹ ਸਬਜ਼ੀ ਜਿਹੜੀ ਪਰਪਲ ਦੀ ਹੈ ਇਹ ਵੀ ਆ।
ਇਹ ਮੈਂ ਪੁੱਛੀ,
ਤੇ ਅਸੀਂ ਹੁਣ ਤੱਕ ਕਦੇ ਵੀ ਇਹਨਾਂ ਦੇ ਉੱਪਰ ਜਿੱਦਣ ਦੀ ਸੀ ਲਾਈਆਂ ਕਦੇ ਸਪਰੇਅ ਕਰੀਓ ਨਹੀਂ।
ਪਾਣੀ ਮੰਗਦੀ ਹੈ ਤਾਂ ਸਬਜ਼ੀ ਬਸ ਪਾਣੀ ਜਿੰਨਾ ਤੁਸੀਂ ਦਓਗੇ ਇਹਨੂੰ ਉਨੀ ਸਬਜ਼ੀ ਉਤਰਦੀ ਆ।
ਬਸ।
ਇਹ ਸਬਜ਼ੀ ਅੱਸੀ ਰੁਪਏ ਕਿਲੋ ਆ ਪਰਪਲ ਦੀ।
ਹੂੰ
ਮੈਂ ਪੁੱਛ ਕੇ ਆਈ ਉਦੋਂ, ਭਾਈ ਕਹਿੰਦਾ ਬੀਬੀ ਜੀ ਮੈਨੂੰ ਦੇ ਦਿਆ ਕਰੋ। ਮੈਂ ਕਿਹਾ ਭਾਈ ਅਸੀਂ ਤਾਂ ਖਾ ਲੈਂਦੇ ਆ। ਕਹਿੰਦੇ ਉਹ ਪਤਾ ਕਿਆ ਕਹਿੰਦਾ ਭਾਈ ਜਿਹੜਾ ਸਬਜ਼ੀ ਵੇਚਦਾ, ਤੁਸੀਂ ਹੁਣ ਕਹੋਗੇ ਜਿਹੜਾ ਵੀ।
ਘਰ ਦੀ ਚੀਜ਼ ਆ। ਦੇਖੋ ਜੀ, ਆਹ ਹੈਗਾ ਬਣਾਇਆ ਹੋਇਆ ਅਸੀਂ ਪ੍ਰਸ਼ਾਦ, ਤੇ ਨਾਲ ਬਣਾਈ ਹੋਈ ਹੈ ਜੀ ਦਾਲ, ਤੇ ਇੱਧਰ ਹੈਗੀ ਹੈ ਜੀ ਖੀਰ। ਤੇ ਅਸੀਂ ਸਮਾਨ ਬਣਾ ਪਾ ਲਿਆ ਮੈਂ ਔਰ ਮਨਿੰਦਰ ਨੇ, ਤੇ ਜਾਣਾ ਜੀ ਹੁਣ ਮਾਤਾ ਕੋਲ ਨੂੰ, ਤੇ ਜਾ ਕੇ ਤੁਹਾਡੀ ਮੁਲਾਕਾਤ ਮਾਤਾ ਨਾਲ ਕਰਾਵਾਂਗੇ, ਤੇ ਨਾਲੇ ਪਾਵਾਂਗੇ ਸਰਾਧ। ਤੇ ਸਾਨੂੰ ਆਪਣੇ ਕਮੈਂਟ ਤੁਸੀਂ ਜ਼ਰੂਰ ਦਿਓ ਤੇ ਕਿਹੜੀਆਂ ਭੈਣਾਂ ਨੇ, ਕਿਹੜੇ ਭਰਾਵਾਂ ਨੇ ਸਰਾਧ ਅੱਜ ਪਾਏ ਆ, ਤੇ ਕਿਹਨਾਂ ਨੇ ਹਜੇ ਪਾਉਣੇ ਆ, ਤੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਸਰਾਧ ਪਾਉਂਦੇ ਆ, ਤੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ। ਕਈ ਇਲਾਕੇ ਹੋਣਗੇ ਵੀ ਸ਼ਾਇਦ ਵੀ ਜਿੱਥੇ ਰੀਤੀ ਰਿਵਾਜ ਨਾ ਹੋਣ, ਪਰ ਸਾਡੇ ਦੇਖੋ ਜੀ ਹੈਗਾ, ਸਾਡੇ ਤਕਰੀਬਨ ਜਿੰਨਾ ਵੀ ਸਾਡਾ ਪਿੰਡ ਆ ਸਰਾਧ ਅਸੀਂ ਪਾਉਂਦੇ ਹੀ ਪਾਉਂਦੇ। ਕੋਈ ਚੌਦਾਂ ਨੂੰ ਪਾ ਦਿੰਦਾ, ਕੋਈ ਅੱਠ ਨੂੰ, ਆਪਣੇ ਹਿਸਾਬ ਦੇ ਨਾਲ ਜਿੱਦਾਂ ਵੀ ਅਗਲੇ ਕੋ ਬਾਈ ਦੇਖੋ ਹੈ ਨਾ, ਗੁੰਜਾਇਸ਼ ਵੀ ਆ, ਟਾਈਮ ਵੀ, ਸਾਰਾ ਕੁਝ ਦੇਖਣਾ ਪੈਂਦਾ। ਤੇ ਅਸੀਂ ਅੱਜ ਪਾ ਦੇਣਾ ਜੀ ਸਰਾਧ। ਤੇ ਨਾਲ ਇੱਧਰ ਚਰਨਜੀਤ ਲੱਗੀ ਹੋਈ ਆ ਪ੍ਰਸ਼ਾਦੇ ਬਣਾਉਣ। ਗੈਸ ਚੁੱਲ੍ਹੇ ਪਰ ਚਲਿਆ ਦੀ ਇੰਨੀ ਧੁੱਪਾਂ ਪੈਂਦੀ ਆ, ਜਾਂ ਤਾਂ ਕੋਈ ਇੱਥੇ ਚੁੰਨੀ ਚਾਨੀ ਟੰਗ ਲੈਂਦੀ ਕੋਈ।
ਮੇਰੀ ਗੱਲ ਸੁਣ ਕੇ ਬਸ ਜੀ ਬਣ ਗਿਆ ਹੁਣ ਤਾਂ। ਪਤਾ ਕਿਆ, ਚੁੱਲ੍ਹੇ 'ਤੇ ਛੇਤੀ ਪ੍ਰਸ਼ਾਦਾ ਬਣ ਜਾਂਦਾ। ਮੈਂ ਕਿਹਾ ਹੁਣ ਫਟਾਫਟ ਬਣਾ ਦੇਣਾ, ਬਸ ਬਣ ਗਿਆ ਤਾਂ।
ਥੋੜੀ ਜਿਹੀ ਰੋਟੀਆਂ ਰਹਿ ਗਈਆਂ ਜਿਹੜੀ ਆਪਾਂ ਗੁਰਦੁਆਰੇ ਭੇਜਦੇ ਹੁੰਦੇ ਰੋਟੀ।
ਹਾਂ, ਗੁਰਦੁਆਰਾ ਸਾਹਿਬ ਵੀ ਸਾਡਾ ਜਿਹੜਾ ਪ੍ਰਸ਼ਾਦਾ ਪਾਣੀ ਜਾਂਦਾ ਹੁੰਦਾ ਜੀ।
ਚਾਹੇ ਗੁਰਦੁਆਰੇ ਦੇ ਦਿਓ ਜੀ, ਚਾਹੇ ਕਿਸੇ ਗਰੀਬ ਨੂੰ ਦਾਨ ਕਰ ਦਿਓ। ਫੇਰ ਮਤਲਬ ਗੁਰਦੁਆਰੇ ਤਾਂ ਦੇਖੋ ਹੁਣ ਹਰੇਕ ਹੀ ਕੋਈ ਚੱਲ ਵੀ ਜਾਂਦਾ ਤੇ ਲੰਗਰ ਵੀ ਬਣਿਆ ਹੁੰਦਾ। ਮੇਰੀ ਐਕਟੀ ਸਲਾਹ ਹੈ, ਅਸੀਂ ਕਰ ਤਾਂ ਐਵੇਂ ਦਿੰਦੇ ਵੀ ਕਿਸੇ ਗਰੀਬ ਨੂੰ ਕਿਸੇ ਦੇ ਘਰ ਦੇ ਆਉਂਦੇ ਆ, ਹਨਾ।
ਹਾਂ ਵੀ ਚਲੋ ਵੀ ਭਾਈ ਦੇਖੋ ਰੋਟੀ ਪਾਣੀ ਸਭ ਦੇ ਘਰ ਬਣਦਾ ਹੈ, ਇੰਨੀ ਗੱਲ ਹੈ।
ਹਾਂ ਵੀ ਦਾਨ, ਹਾਂ ਹਾਂ ਚਲ ਐਂ ਵੀ ਰੱਜੇ ਹੋਏ ਤਾਂ ਹੁਣ ਉੱਥੇ ਤਾਂ ਸਭ ਜਾਂਦੇ ਨੇ, ਤੇ ਕੋਈ ਗਰੀਬ ਦੇ ਮੂੰਹ 'ਚ ਪਊਗਾ, ਕੋਈ ਸੀਸ ਦਿੰਦਾ ਹਨਾ, ਵੀ ਸਾਡਾ ਉਹ ਜ਼ਿਆਦਾ ਸਾਡਾ ਦਾਨ ਲੱਗਣਾ।
ਹੂੰ।
ਤੇ ਮੈਂ ਪ੍ਰਸ਼ਾਦਾ ਹੋਰ ਤਿਆਰ ਕਰਦੀ ਹਾਂ, ਤੁਸੀਂ ਇੰਨੇ ਆ ਮੱਥਾ ਟੇਕਿਓ, ਟੇਕ ਕੇ ਆਪਣਾ ਫਿਰ ਰੋਟੀ ਪਾਣੀ ਮੰਮੀ ਨੂੰ ਫਿਰ ਆ ਕੇ ਤੁਸੀਂ ਮੈਂ ਆਹ ਰੋਟੀ ਦੋ ਜਣੇ ਤਿੰਨ ਜਣੇ ਦੀ ਬੰਨ ਦੇਣੀ ਆ।
ਹਾਂ
ਉਹ ਆਂਟੀ ਕੇ ਮੈਂ ਪੁੱਛਿਆ ਤੇ ਉਹ ਕਹਿੰਦੀ ਕੋਈ ਨਾ ਸਾਨੂੰ ਕੋਈ ਚੱਕਰ ਨਹੀਂ ਹੈਗਾ, ਮਾਤਾ ਕਹਿੰਦੀ ਵੀ ਤੁਸੀਂ ਦੇ ਜਿਓ ਭਾਈ, ਠੀਕ ਆ ਨਾ, ਤੁਸੀਂ ਫੜਾ ਆਇਓ।
ਠੀਕ ਆ, ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਦੇ ਦੂੰਗਾ। ਪਹਿਲਾਂ ਮੈਂ ਜਾ ਕੇ ਸਰਾਧ ਮਾਤਾ ਦੇ ਜਾਂ ਸੌਰੀ ਡੈਡੀ ਨਾਲ ਦਾ, ਸਾਡੇ ਦਾਦੇ ਪੜਦਾਦੇ ਉਹਨਾਂ ਦੇ ਨਾਂ ਉੱਪਰ ਪਾਉਂਦੇ ਆ ਜੀ ਅਸੀਂ ਸਰਾਧ।
ਹਾਂ ਹਾਂ ਭਾਈ ਹੋਇਆ ਬੜਾ ਹੋਇਆ ਉਹਨੂੰ ਦੇ ਦਿਓ, ਨਹੀਂ ਹੋਇਆ ਤੁਸੀਂ ਪਾ ਦਿਓ ਬਸ।
ਹਾਂ ਜਿੱਦਾਂ ਵੀ ਹੋਇਆ।
ਆਹ ਰੋਟੀ ਬੰਨੀ ਵੀ ਆ, ਲੈ ਜਾਓ ਚੱਕ ਕੇ।
ਹਾਂ ਰੋਟੀ ਪਾਣੀ ਲੈ ਚੱਲਦੇ ਤੇ ਚੱਲਦੇ ਹਾਂ ਹੁਣ ਮਾਤਾ ਕੋਲ ਨੂੰ ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਮਾਤਾ ਕੋਲ ਜਾ ਕੇ।
ਬਸ ਸਾਰਾ ਕੁਝ ਪਾਇਆ ਪਿਆ, ਉਹ ਚੱਕ ਕੇ ਲੈ ਕੇ ਆਣਾ ਬਸ ਤੁਸੀਂ ਨੇ।
ਠੀਕ ਆ। ਲਓ ਜੀ, ਪ੍ਰਸ਼ਾਦਾ ਪਾਣੀ ਲੈ ਕੇ ਪਹੁੰਚੇ ਆਪਾਂ ਮਾਤਾ ਕੋਲ ਤੇ ਇੱਧਰ ਬੈਠੀ ਹੈ ਬੀਬੀ ਤੇ ਨਾਲ ਬੈਠਾ ਜੀ ਸਾਡਾ ਅੰਗਦ ਸਿੰਘ। ਬੀਬੀ ਸਤਿ ਸ੍ਰੀ ਅਕਾਲ ਬੋਲਦੇ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਸਾਹਿਬ ਨੇ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀ ਰੱਖੇ ਤੁਹਾਨੂੰ ਸਾਰਿਆਂ ਨੂੰ।
ਹਾਂ
ਅੱਜ ਅੰਗਦ ਆਇਆ
ਅੰਗਦ ਆਇਆ, ਕਹਿੰਦੇ ਅੰਗਦ ਆਇਆ, ਕਹਿੰਦੇ ਅੰਗਦ ਆਇਆ।
ਇੰਨੇ ਕੁ ਦਿਨ ਬਾਅਦ।
ਹੈਂ ਇਹਨੇ ਜੁੜੀ ਕਰੀ ਹੋਈ ਹੈ ਇਹਨੇ।
ਤੂੰ ਵੀ ਕਰਦੇ ਸਤਿ ਸ੍ਰੀ ਅਕਾਲ, ਤੂੰ ਵੀ ਕਰਦੇ ਆਏ, ਉਹ ਕਰਦੇ ਆਏ ਆਏ ਸਤਿ ਸ੍ਰੀ
ਕਰਦੇ ਕਰਦੇ
ਸਤਿ ਸ਼੍ਰੀ ਅਕਾਲ।
ਅਕਾਲ।
ਕਰਦੇ ਸਤਿ ਸ੍ਰੀ ਅਕਾਲ।
ਦੇ ਦੇ ਫੋਨ,
ਇੱਥੇ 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 ਇੱਥੇ
ਦੇ ਦੇ ਫੋਨ,
ਹੂੰ ਦੇਖ ਲੈ ਜੁੜੀ ਹੁੰਦੀ ਹੈ।
ਛੋਟੀ ਜੁੜੀ ਹੁੰਦੀ ਆ।
ਚਲੀ
ਦੇ ਲੈ ਫੋਨ ਮਿਲ ਗਿਆ।
ਹਾਂ ਹਾਂ ਚੱਲ ਕੋਈ ਨਹੀਂ, ਨਿਆਣੇ ਆ, ਕੋਈ ਗੱਲ ਨਹੀਂ। ਤੇ ਉਹ ਸਰਾਧ ਲੈ ਕੇ ਆਇਆ ਤਾ ਬੀਬੀ, ਮੈਂ ਉਹ ਲੈ ਕੇ ਆਇਆ ਤਾਂ ਮੈਂ ਦੱਸ ਵੀ ਉਹ ਕਿਆ ਕਰਨਾ, ਕਿਵੇਂ ਕਿਵੇਂ ਪਾਉਣਾ, ਕਿਵੇਂ ਕਿਵੇਂ ਪਾਉਣਾ ਮੈਂ ਦੱਸ ਤਾਂ ਦੇ ਭਾਈ, ਐ ਕਰ ਕਰਕੇ ਕਰਦੇ।
ਹਾਂ ਚੰਗਾ ਜਾ ਫਿਰ, ਜਾ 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 ਜਾ। ਪਾ ਦੇ ਰੋਟੀ ਕੋਠੇ ਤੇ। ਚੱਲ ਮੈਂ ਪਾਉਂਦੀ ਚੱਲ।
ਤੇ ਮੈਨੂੰ ਐ ਇੱਕ ਗੱਲ ਹੋਰ ਵੀ ਦੱਸ ਵੀ ਜਿਹੜਾ ਇਹ ਸਰਾਧ ਆ ਵੀ ਆਪਾਂ ਕਿਹਦਾ ਕਿਹਦਾ ਪਾਉਂਦੇ ਆ?
ਹਾਂ ਸਾਰਿਆਂ ਦੇ ਜੋ ਵੀ ਆਪਣੇ ਬੜੇ ਵਡੇਰੇ ਆ, ਅਸੀਂ ਕਿਹੜੇ ਕੱਲਾ ਕੱਲਾ ਕਰਦਾ ਹੈ?
ਸਾਰਿਆਂ ਦਾ ਕਿਹਨਾਂ ਦਾ? ਮੈਂ ਆਹੋ ਵੀ ਮਤਲਬ ਜਿਹੜੇ ਸਾ- ਆਪਣੇ ਦਾਦੇ ਪੜਦਾਦੇ ਤੇ ਇਹ ਆਪਣੇ ਪਹਿਲ ਤੇ ਹੀ ਰੀਤ ਆ ਨਾ ਇੱਕ
ਸਾਰਿਆਂ ਦੇ। ਹਾਂ ਹਾਂ, ਸ਼ੁਰੂ ਤੋਂ ਹੀ ਆ ਗਏ
ਵੀ ਵੀ ਆ ਉਰੀ ਆ ਕਿ ਉਧਰ ਨਾਨਕੇ ਵੀ ਇੱਕ
ਸਾਰੇ ਪਾਸੇ,
ਸਾਰੇ ਪਾਸੇ, ਕਈ ਪਾਸੇ ਹੋ ਵੀ ਨਾ ਸਕਦੇ।
ਜਿੰਨੀ ਦੁਨੀਆ ਦੁਨੀਆ ਪਰ ਪਾਉਂਦੇ ਸਭ ਪਾਉਂਦੇ।
ਹਾਂ ਅੱਜ ਆੜੇ ਸਰਾਧ ਚੱਲਦੇ ਆ ਸਾਰੇ ਪਾਸੇ ਪੈਣਾ।
ਹਾਂ ਸਭ ਨਾਲ ਪਾਉਂਦੇ।
ਅੱਛਾ, ਇਹ ਸੁੱਖ ਸ਼ਾਂਤੀ ਵਾਸਤੇ।
ਹੋਰ ਬੜੇ ਵਡੇਰੇ ਵਿਚਾਰੇ ਸ- ਉਹਨਾਂ ਨੇ ਖਾਣਾ ਤਾਂ ਕਿਆ ਹੈ, ਹੋਮ ਧੂਫ ਨਾ ਲਈ ਭੁੱਖੇ।
ਹੂੰ ਭੁੱਖੇ ਆ ਬਸ, ਇੱਕ ਮਨ ਨੂੰ ਸ਼ਾਂਤੀ ਜਿਹੀ ਹੁੰਦੀ ਆ ਵੀ ਸਾਲ ਬਾਅਦ ਮਾੜਾ ਮੋਟਾ ਦਾਨ ਪੁੰਨ ਕੱਢ ਲਈਦਾ ਉਹਨੇ ਨਾਂ ਦਾ, ਹਨਾ, ਐ ਹੁੰਦਾ।
ਬਸ ਹਾਂ ਹਾਂਜੀ। ਹੋਰ ਉਹਨਾਂ ਨੇ ਕੀ ਖਾਣਾ ਵਿਚਾਰਿਆਂ ਨੇ।
ਬਿਲਕੁਲ। ਹਾਂ ਕਿਆ ਕਹਿਣਾ?
ਕਾ ਕਹਿਣਾ, ਕਾ ਕਹਿਣਾ, ਕਾ ਕਹਿਣਾ ਦੱਸ ਮੈਨੂੰ, ਕਾ ਕਹਿਣਾ, ਕਾ ਕਹਿਣਾ? ਚੱਲ ਵੀ ਪਾ ਲੈ ਫਿਰ, ਆ ਜਾ ਪਾ ਲਵਾਂ ਮੈਂ।
ਚੱਲ ਕਹਿ ਕਰੀ
ਠੀਕ ਹੈ, ਲੈ ਜੀ, ਤੇ ਆਹ ਪਾਤਾ ਪ੍ਰਸ਼ਾਦਾ, ਆਹ ਖੀਰ। ਕਿਆ ਦੇਵਾਂ? ਆ ਲੈ, ਅਹ ਕੌਲੀ ਦੇਵਾਂ?
ਹੱਥ ਜਵਾਈ ਦੇ ਦੇ। ਨਹੀਂ ਬਸ ਇੱਕਣੇ ਥਾਲ ਰੱਖ ਦੀ ਉੱਪਰ,
ਰੱਖਿਆ ਮੈਂ
ਰੋਟੀਆਂ ਰੱਖੀਆਂ ਥਾਲ ਵਿੱਚ ਤੋ ਹਾਂ ਹਾਂ, ਤੋੜ ਕੇ ਰੋਟੀਆਂ ਥਾਲ ਦੇ ਵਿੱਚ ਰੱਖ ਦੀ, ਸੂਰਜ ਨੂੰ ਦੇ ਦੀ ਪਾਣੀ, ਸੰਝਾਂ ਨੂੰ ਫਿਰ ਅੱਛੇ ਨੂੰ ਖਾਲੀ ਹੋਇਆ ਵਾ ਚੱਕ ਲੂਗਾ।
ਨਾ, ਇੱਕ ਹੀ ਰੱਖ ਕੇ ਦੇਵਾਂ ਉੱਪਰ? ਅੱਛਾ, ਵੀ ਥਾਲ ਇੱਕ ਵਾਰੀ ਰੱਖ ਕੇ, ਥਾਲ ਥਾਲ ਰੱਖਿਆ ਮੈਂ ਉੱਪਰ ਹਨਾ।
ਹਾਂ ਹਾਂ ਹਾਂ, ਇਹ ਰੱਖ ਕੇ ਮੱਥਾ ਟੇਕਦੀ ਵਿਚਾਰੇ ਬੜੇ ਵਡੇਰੇ ਹੋ, ਥੋੜਾ ਦਿੱਤਾ ਖਾਂਦੇ, ਕੋਈ ਗਲਤੀ ਹੋ ਗਈ ਹੋਵੇ ਸਾਨੂੰ ਮਾਫ ਦੇਣੀ, ਮਾਫੀ ਕਰਨੀ ਹੈ।
ਠੀਕ
ਜੋ ਵੀ ਜਿੰਨੇ ਵੀ ਸਾਡੇ ਵਡਾਰੂ ਹੈ, ਸਾਡੇ ਦੋਏ ਤਿੰਨੇ ਘਰਾਂ ਦੇ ਸਾਰੇ ਹੀ ਇਹ ਪ੍ਰਸਾਦਾ ਛਕਣ।
ਠੀਕ ਹੈ। ਹੋਰ ਕੀ ਪਾਉਣਾ ਵਿੱਚ? ਤੇ ਇਹਦੇ ਵਿੱਚ ਦਾਲ ਹੋ ਗਈ, ਦੇਖੀ ਗਰਮ ਹੋ ਗਈ।
ਹੋਰ
ਉਹ ਭਾਂਡੇ ਇੱਥੇ ਆਏ ਹੋਏ ਤੇ ਲਿਜਾਣੇ ਭੁੱਲ ਗਿਆ ਮੈਂ।
ਦਸ ਭਾਈ ਉਰਾ ਇਹ
ਚੱਲ ਕੋਈ ਗੱਲ ਨਹੀਂ, ਮੈਂ ਭੁੱਲ ਗਿਆ, ਨਿਆਣੇ ਨੂੰ ਕਿਆ ਪਤਾ ਤਾ, ਮੈਂ ਭੁੱਲ ਗਿਆ ਤਾ। ਬੀਬੀ ਕੌਲੀ ਚ ਪਾ ਲਾ ਦਾਲ, ਕੌਲੀ ਚ ਕੱਢ ਲਾ, ਕੌਲੀ ਚ ਕੱਢ ਲਾ ਪਈ ਉਹ ਉਹਦੇ ਇਹਦੇ ਵਿੱਚ ਪਾ ਲਾ ਦਾਲ।
ਨਹੀਂ ਬਸ ਕਿਹੜਾ ਉਹਨਾਂ ਨੇ ਖਾਣੀ ਹੈ ਵਿਚਾਰਿਆਂ ਨੇ।
ਹਾਂ, ਤੇ ਇਹਦੇ ਵਿੱਚ ਹੈਗਾ ਬੀਬੀ ਕੜਾਹ।
ਅੱਛਾ
ਆ ਚਲੋ, ਇਹ ਪ੍ਰਸ਼ਾਦ ਹੋ ਗਿਆ ਕੜਾਹ।
ਲੈ ਚੜ੍ਹਦੇ ਨੂੰ ਮੂੰਹ ਰੱਖੀ।
ਇੱਧਰ ਨੂੰ ਚੜ੍ਹਦੇ ਪਾਸੇ ਨੂੰ, ਤੇ ਉੱਪਰ ਰੱਖ ਦੇਵਾਂ ਨਾ।
ਹਾਂ ਹਾਂ, ਚੜ੍ਹਦੇ ਸੂਰਜ ਨੂੰ ਦੇਈ ਪਾਣੀ। ਹਾਂ, ਕੋਠੇ ਪਰ ਰੱਖੀ ਪਾਣੀ ਉਹਦਾ ਅੰਦਰ ਨਹੀਂ, ਪਾਣੀ ਸੂਰਜ ਨੂੰ ਦੇ ਦੀ।
ਤੇ ਪਾਣੀ ਪਾਣੀ ਕਿੰਨਾ ਕੁ ਪਾਉਣਾ?
ਆ ਵਿਚਾਰੇ ਸੂਰਜ ਦੇਵਤੇ ਤੰਦਰੁਸਤੀ ਰੱਖੀ, ਕੋਈ ਭੁੱਲ ਚੁੱਕ ਹੋ ਗਈ ਹੋਵੇ ਸਾਨੂੰ ਮਾਫ ਕਰ ਦਿਓ।
ਤੇ ਆ ਪਾਉਣ ਲੱਗਿਆ ਜੀ ਪਾਣੀ।
ਲਓ ਜੀ, ਲੈ ਫੜ ਭਾਈ।
ਲਿਆ, ਤੂੰ ਐਂ ਕਰ, ਮੈਂ ਮਨਿੰਦਰ ਨੂੰ ਚੱਲਦਾ ਉੱਪਰ ਲੈ ਕੇ, ਤੂੰ ਇਹਨੂੰ ਫੜ ਲਾ।
ਮੈਂ ਤਾਂ ਦੇ ਕੇ ਜਾਣਾ ਨਹੀਂ।
ਗੋ।
ਤੇ ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਉੱਪਰ ਨੂੰ। ਤੇ ਜਿੱਦਾਂ ਜਿੱਦਾਂ ਸਾਨੂੰ ਮਾਤਾ ਨੇ ਦੱਸਿਆ ਵੀ ਭਾਈ ਇੱਦਾਂ ਇੱਦਾਂ ਕਰਕੇ ਤੁਸੀਂ ਬੇਨਤੀ ਕਰਨੀ ਆਪਣੇ ਵਡੇਰਿਆਂ ਨੂੰ ਤੇ ਦਾਦੇ ਪੜਦਾਦੇ ਨੂੰ ਵੀ ਭਾਈ ਸ਼ਰਾਧ ਅਸੀਂ ਹਰ ਸਾਲ ਜਦੋਂ ਤੱਕ ਹੋ ਸਕਿਆ ਅਸੀਂ ਪਾਵਾਂਗੇ। ਅੱਗੇ ਦੀ ਪੀੜ੍ਹੀ ਦਾ ਪਤਾ ਨਹੀਂ ਕਿਆ ਬਣਨਾ, ਪਰ ਜਦੋਂ ਤੱਕ ਸਾਡੇ ਮਾਂ ਬਾਪਾਂ ਨੇ ਸਾਨੂੰ ਦੱਸਿਆ ਭਾਈ ਅਸੀਂ ਇਹ ਜਿਹੜਾ ਫਰਜ਼, ਸੇਵਾ, ਕਾਰਜ ਇਹ ਕਰਦੇ ਰਹਾਂਗੇ। ਚਲੋ
ਛਾਪੜੀਆਂ ਖੋਲ ਕੇ ਸਾਰਿਆਂ ਦਾ ਨਾਮ ਦੇ ਦੀ।
ਲਓ ਜੀ, ਤੇ ਹੁਣ ਉੱਥੇ ਜਾ। ਲਓ ਜੀ, ਜਿੱਦਾਂ ਸਾਨੂੰ ਮਾਤਾ ਨੇ ਕਿਹਾ। ਲਓ ਜੀ, ਇਹ ਇਹ ਬਲਬੀਰ ਜੀ ਦਾਦਾ ਪੜਦਾਦਾ, ਸਾਡੇ ਚਾਚੇ ਤਾਏ ਜਿੱਥੇ ਵੀ ਹੈਗੇ ਆ, ਆਪਣੇ ਠੰਡੇ ਝੋਲੇ ਦਿਓ ਤੇ ਪ੍ਰਸ਼ਾਦਾ ਪਾਣੀ ਸਾਡੇ ਵਡੇਰੂਆਂ ਦੇ ਲਈ ਜਿਹੜਾ ਅਸੀਂ ਬਣਾਇਆ ਤੇ ਤੁਹਾਡੇ ਲਈ ਲਿਆਂਦਾ, ਸੁੱਖ ਸ਼ਾਂਤੀ ਬਖਸ਼ਿਓ। ਤੇ ਲਓ ਜੀ, ਪ੍ਰਸ਼ਾਦਾ ਪਾਣੀ ਜ਼ਰੂਰ ਛਕੋ ਆ ਕੇ। ਲਓ ਜੀ, ਵਾਹਿਗੁਰੂ ਮਿਹਰ ਕਰੀ ਸੱਚਾ ਪਾਤਸ਼ਾਹ। ਤੇ ਲਓ ਜੀ, ਪ੍ਰਸ਼ਾਦਾ ਪਾਣੀ ਧਰਤਾ ਆਪਾਂ ਨੇ। ਤੇ ਬੀਬੀ ਕਹਿੰਦੀ ਭਾਈ ਉੱਪਰ ਹੀ ਛੱਡ ਕੇ ਜਾਣਾ, ਕਿਉਂਕਿ ਜਿਹੜੀਆਂ ਚਿੜੀਆਂ ਕਾਂ ਉਹ ਛਕਣਗੀਆਂ ਤਾਂ ਆਪਣਾ ਜਿਹੜਾ ਇਹ ਦਾਨ ਲੱਗ ਜਾਣਾ। ਤੇ ਚਲੋ ਚੱਲਦੇ ਹਾਂ ਹੁਣ ਥੱਲੇ ਨੂੰ।
ਗੋ।
ਲੈ ਜੀ, ਤੇ ਕਿਹਾ ਮੈਂ ਮੱਥਾ ਕਹਿ ਕੇ ਜੇ ਕੰਦਾ ਮੈਨੂੰ ਦੱਸਿਆ ਤਾਂ ਹੁਣ ਤੂੰ ਮੈਨੂੰ ਆ ਦੱਸ, ਮੈਂ ਤੇਰੇ ਵਾਸਤੇ ਪ੍ਰਸ਼ਾਦਾ ਲਿਆ ਦੇਵਾਂ।
ਇੱਕ ਮਿੰਟ,
ਇੱਕ ਖੀਰ,
ਉਹ ਵੀ ਮੈਂ ਅਬਲਾ ਨੂੰ ਖੀਰ ਲਿਆ ਦੇ ਦੋ ਚਮਚ।
ਖੀਰ ਕੜਾਹ ਠੀਕ ਆ ਲੈ।
ਹਾਂ ਬਸ। ਇਹ ਮੁੰਡੇ ਨੂੰ ਜ਼ਰੂਰ ਲਿਆ। ਅੰਗਦ ਨਹੀਂ ਲਿਆਉਣਾ, ਮੈਨੂੰ ਵੀ ਖਾਇਆ ਕਰਨੀ। ਉਹ ਤਾਂ ਤਾਂ ਬਹੁਤ ਔਖਾ ਮਿਲਿਆ, ਜੇ ਨਾ ਧਰਤੀ ਪਾੜਦੀ ਭਈਆ ਤਾਂ ਲੈ ਗਿਆ ਦਾ।
ਚਲੋ
ਮੈਂ ਕਿਸੇ ਪੜਨ ਦੇਣਾ ਭਈਆ ਚੋਰ ਹੈ।
ਚਲੋ ਜੀ, ਚਲੋ ਬਾਕੀ ਠੀਕ ਆ ਜੀ, ਮਿਲਦੇ ਆਪਾਂ ਤੁਹਾਨੂੰ ਬਾਅਦ ਦੇ ਵਿੱਚ। ਪਹਿਲਾਂ ਬੀਬੀ ਨੂੰ ਪ੍ਰਸ਼ਾਦਾ ਪਾਣੀ ਦੇ ਦਈਏ। ਇਹਨੂੰ ਦੇ ਮਿੱਠਾ ਹੈ,
ਨਾ, ਇਹ ਖੀਰ ਤਾਂ ਖਾਊਗਾ ਹੀ ਚੰਦੂਏ।
ਮਿੱਠਾ ਹੈ,
ਮੈਂ ਤਾਂ ਦਿੱਤਾ।
ਗਰਮ ਆ। ਆਹ ਦੇ ਵੀ, ਆਹ ਦੇ, ਆਹ ਦੇ ਬਦਾਮ ਆ,
ਅੱਛਾ, ਬਦਾਮ ਹੈ।
ਇਹ ਕੜਾਏ ਬਣਾ ਦੇ।
ਹਾਂਜੀ।
ਨਾ।
ਗਰਮ ਮੈਨੂੰ ਲੱਗਦਾ
ਨਹੀਂ,
ਨਾ, ਠੰਡਾ ਹੀ ਆ।
ਖੜਾ ਦੇ, ਖੜਾ ਦੇ, ਖੜਾ ਦੇ। ਤੂੰ ਵੀ ਖਾ ਲੈ ਮਨਿੰਦਰ।
ਬਾਅਦ ਚ ਖਾਊਂਗਾ ਵੀ।
ਤੂੰ ਛਕ ਪ੍ਰਸ਼ਾਦਾ ਪਾਣੀ ਤੇ ਮਨਿੰਦਰ ਦਾ ਨਾ ਟਿਊਸ਼ਨ ਲੱਗਣਾ ਗਿਆਰਾਂ ਵਜੇ, ਦਸ ਵੱਜ ਗਏ, ਫਿਰ ਇਹਨੇ ਵੀ ਰੋਟੀ ਪਾਣੀ ਖਾਣਾ ਤੇ ਸਿਰ ਸੁਰ ਵੀ ਬਣਾ ਇਹਨੇ ਬਾਹੁਣਾ।
ਅੱਜ ਤੁਸੀਂ ਕੋਈ ਕੱਪੜਾ ਧੋਇਓ ਨਾ, ਸਿਰ ਨਹਾਇਓ, ਪਿੰਡਾ ਨਹਾ ਸਕਦਾ।
ਹਾਂ, ਸਿਰ ਨਹੀਂ ਨਹਾਉਣਾ।
ਅੱਜ ਆਪਾਂ ਨੇ ਰੋਟੀ ਪਾਈ ਹੈ ਨਾ ਬੜੇ ਬੜੇ ਨੂੰ।
ਅੱਛਾ, ਅੱਜ ਵਾਲੇ ਦਿਨ ਇਹ ਨਾ ਕੱਪੜਾ ਧੋਣਾ
ਹਾਂ
ਨਾ।
ਨਾ ਸਿਰ ਨਹਾਉਣਾ।
ਹਾਂ,
ਅੱਛਾ, ਨਹਾ ਤਾਂ ਸਕਦਾ ਹੂੰ ਇਹ, ਸਿਰ ਸੁਰ ਤਾਂ ਬਾਹ ਸਕਦੇ ਆ,
ਪਿੰਡਾ ਨਹਾ ਲੈ, ਪਿੰਡਾ ਨਹਾ ਲੈ, ਸਿਰ ਵਾਹ ਲੈ, ਬਾਕੀ ਸਿਰ ਕੱਲ੍ਹ ਨੂੰ ਨਹਾ ਲਈ।
ਜਾਣੀ ਕਿ ਘੋਰ ਨਹੀਂ ਦੇਣਾ ਆਪਾਂ ਨੇ, ਜਦੋਂ ਆਪਾਂ ਕਹਿ ਸਕਦੇ ਆ।
ਅੱਜ ਨਹੀਂ, ਅੱਜ ਮੱਥਾ ਟੇਕੀ।
ਠੀਕ ਆ, ਠੀਕ ਆ, ਸੁਣ ਗਿਆ ਤੈਨੂੰ?
ਅੱਜ ਆਪਾਂ ਨੇ ਕਾਹਨੂੰ ਕਰਨਾ?
ਹਾਂਜੀ ਹਾਂਜੀ।
ਹਾਂ, ਸਤਿ ਸ੍ਰੀ ਅਕਾਲ।
ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਸਿਰ ਨਹੀਂ ਨਹਾਉਣਾ, ਕੱਪੜੇ ਨਹੀਂ ਧੋਣੇ, ਸਿਰ ਵਾਹ ਸਕਦੇ ਆ ਤੇ ਪਿੰਡੇ ਨਹਾ ਸਕਦੇ।
ਹਾਂ, ਚੱਲੀਏ ਬਈ,
ਹਾਂ,
ਹਾਂਜੀ।
ਚੱਲੀਏ ਬਈ, ਚੱਲੀਏ, ਚਲੋ ਬਈ ਚੱਲੀਏ।
ਇਹਨੇ ਕੌਣ ਖਿਲਾਊਗਾ? ਉਹ ਖਿਲਾਊਗਾ
ਹਾਂ ਹਾਂ, ਅਸੀਂ ਖਿਲਾ ਦੇਣਾ ਇਹਨੂੰ ਪਟੰਗੂ ਨੂੰ।
ਇਹਦਾ ਕੋਈ ਓਪਰਾ ਨਹੀਂ ਕਰਦਾ ਹੁਣ।
ਨਹੀਂ, ਇਹਨੇ ਕਿਆ ਕਰਨਾ ਉੱਪਰ, ਹੁਣ ਹੁਣ ਇਹਦਾ ਭੇਤ ਪੈਣ ਲੱਗ ਜਾ। ਚਲੋ।